ਹਾਂਜੀ ਜੈ ਬਾਲ ਰਾਮ ਰਾਮ ਸਤਿ ਸ੍ਰੀ ਅਕਾਲ ਮਾਰੇ ਸਾਰੇ ਬੈਜੀਗਰ ਬ੍ਰਾਦਰੀ ਦੇ ਭਾਈਓ ਨੇ ਸੁਪਈਓ ਕੱਲ ਮੈਂ ਇੱਕੋ ਵੀਡੀਓ ਕੱਲੀ ਤੀ ਜਰ ਵੀ ਇਹ ਜਨੋ ਮੀ ਲੋਗੋ ਤਿਆਰ ਕਿਦੋ ਤੋ ਆਪਣੇ ਵੱਲੇ ਨੇ ਵੀ ਅਮੀ ਇਹ ਲੋਗੋ ਦੇ ਕਿਉਂਕਿ ਸਟਾਰਟਿੰਗ ਮੇਂ ਹੀ ਇਹ ਲੋਗੋ ਤੋਂ ਲੈ ਕੇ ਮੈਂ ਕੰਮ ਸ਼ੁਰੂ ਕੀਤਾ ਆਪਣੀ ਬ੍ਰਾਦਰੀ ਲਈ ਤੇ ਕੱਲ ਮੈਨੇ ਕੋ ਕਮੈਂਟ ਆਇਓ ਤੋ ਇਰਮੀ ਮਾਰ ਸਤਕਾਰਯੋਗ ਅਮਰਜੀਤ ਸਿੰਘ ਲਾਲਤਾ ਜੀ ਟੈਨ ਡੀਐਸਪੀ ਹੈ ਅੱਜਕੱਲ ਪੰਜਾਬ ਪਰ ਨੇਤਾ ਵੀ ਹੈ ਤੇ ਮਾਰ ਬਹੁਤ ਸੀਨੀਅਰ ਹੀ ਸੋਨੋ ਇਹ ਵੀ ਲਿਖਿਆ ਹੋਆ ਕਿ ਇਹ ਲੋਗੋਰ ਵਿਆਖਿਆ ਕੀਤੀ ਜਾਵਾ ਤੇ ਇਹਦੇ ਮੀਨੋ ਬਾਜੀਗਰ ਬਰਾਦਰੀ ਲਈ ਕਈ ਸੁਨੇਸ਼ ਆ। ਸੋ ਭਾਈਓ ਮੈਂ ਤੁਹਾਨੂੰ ਦੱਸ ਦੂੰ ਕਿ ਜਿਹਨ ਮਾਰ ਬਰਾਦਰੀ ਆ ਹੋ ਸਕਾ ਵੀ ਮੈਨੇ ਜਿਆਦਾ ਗਿਆਨ ਨਾ ਹੋਵਾ ਪਰ ਇਹ ਰਮੀ ਮਾਰ ਜਿਹਨ ਬਰਾਦਰੀ ਆ ਯੁੱਧ ਅਯੋਧਾ ਔਰ ਸੂਰਵੀਰੋਂ ਬਰਾਦਰੀ ਆ ਜਿਹਦਾ ਭਾਈ ਮਨੀ ਸਿੰਘ, ਬਾਬਾ ਸੇਵਾ ਲਾਲ ਜੀ, ਲਖੀਸ਼ਾ ਪੰਜਾਰਾ ਜੀ ਤੇ ਹੋਰ ਵੀ ਪਤਾ ਨਹੀਂ ਕਿੰਨਾ ਕਈ ਯੋਧਾ ਹੈ ਠੀਕ ਆ। ਇਹ ਲੋਗ ਉਹ ਚੀਜ਼ ਦੇ ਪ੍ਰਤੀਕ ਆ ਜਿਹੜੀ ਦੋਈ ਤਲਵਾਰੇ ਜਿਹੜੀ ਯੋਧਾ ਦੀ ਪਹਿਚਾਨ ਹੈ ਤੇ ਜਿਉਂ ਇਹਦੇ ਮਈਆ ਸਿੰਬਲ ਲੱਗੋ ਸ਼ੇਰੇ ਰੋ ਸ਼ੇਰੇ ਰੋ ਮਤਲਬ ਕਾਈ ਹੋਵਾ ਵੀ ਉਹ ਜੋ ਵੀ ਹਾਸਲ ਕਿਦੋ ਆ ਉਹ ਆਪਣੀ ਤਾਕਤ ਦੇਲੇ ਆਪਣੇ ਦਿਮਾਗ ਦੇਲੇ ਉਹ ਹਾਸਲ ਕਿਦੋ ਆ ਤੇ ਉਹ ਚੀਜ਼ੇ ਕਰਕੇ ਉਹ ਜੰਗਲੇ ਪਰ ਰਾਜ ਕਰਾ ਸੋ ਜੁਨ ਮਾਰ ਬਾਜ਼ੀ ਕਰ ਬਰਾਦਰੀ ਆ ਜਿੱਤਾਂ ਜਿੱਤਾਂ ਵੀ ਮਾਰ ਪਾਈ ਬੈਠੇ ਹੁਣ ਸਾਰੋਂ ਪਾਈ ਆਪਣੇ ਦਮੇ ਪਰ ਹਸਲ ਗਿੱਤੋ ਆਪਣੇ ਦਮੇ ਪਰ ਉਰਾਜ ਕਰੇ ਰਹੀ ਆਜ ਚਾਹੇ ਉਹ ਬਾਹਰਲੇ ਦੇਸ਼ੋਂ ਵੀ ਹੈ ਚਾਹੇ ਪੰਜਾਬੀ ਵੀ ਹੈ ਚਾਹੇ ਇੰਡੀਅਰ ਕੇ ਵੀ ਕੋਨਾ ਮੀ ਸੋ ਮਰ ਕੈਰ ਸਾਹਿਬ ਤੇ ਇਹ ਆ ਵੀ ਮਾਰੇ ਮਤਲਬ ਗਿੱਲੇ ਤੇਰੇ ਸਾਹਿਬ ਹੀ ਬਣਾ ਮੈਂ ਇਹ ਸੋਚ ਕੇ ਇਹ ਜਿਹਨੂੰ ਸਿੰਬਲ ਤਿਆਰ ਕਰਵਾਇਆ ਤੋ ਵੀ ਸ਼ੇਰ ਆਪਣੀ ਮਰਜ਼ੀ ਰੋ ਆਪ ਮਾਲਕ ਹੋ ਵਾ ਤੇ ਉਹ ਆਪਣੇ ਜੰਗਲੇ ਪਰ ਆਪ ਰਾਜ ਕਰਾ ਆਪਣੀ ਹਿੰਮਤ ਦੇ ਕਿਲੇ ਸੋ ਭਾਈਓ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੋ ਆ ਵੀ ਮਾਰੇ ਕਿਨੇ ਕੋਈ ਜੱਦੀ ਪੁਸ਼ਤੀ ਜ਼ਮੀਨਾਂ ਜਾਇਦਾਦ ਦੇ ਨਹੀਂ ਤੋ ਬਹੁਤ ਗਰੀਬੀ ਵਾਲੇ ਉੱਠ ਕੇ ਮਾਰੇ ਭਾਈਚਾਰਾ ਜਿਨੂੰ ਇਹ ਆਪ ਨੂੰ ਮੁਕਾਮ ਹਾਸਲ ਕਿਦੋ ਆ ਸੋ ਇਹ ਸਿੰਬਲ ਉਹ ਚੀਜ਼ਰ ਪ੍ਰਤੀਕ ਜੋ ਕਿ ਮੈਨੇ ਲਾਗੋ ਜੋ ਮਾਰ ਸੋਚ ਆ ਸੋ ਬਾਕੀ ਮਾਰ ਸੀਨੀਅਰ ਬਹੁਤ ਬੈਠੇ ਸੋ ਅਮਰਜੀਤ ਲਾਲ ਕਾ ਜੀ ਅੰਕ ਜੀ ਮਾਰ ਤੇ ਉਹਨਾਂ ਅੱਗੇ ਵੀ ਹੱਥ ਜੁੜ ਕੇ ਬੇਨਤੀ ਆ ਵੀ ਜੇ ਇਹ ਕਤਾਂ ਮੈਨੇ ਕੁਛ ਨਾ ਵੀ ਪਤਾ ਚੱਲਾ ਤੇ ਤੁਹਾਨੂੰ ਜ਼ਰੂਰ ਦੱਸੇ ਕਰੋ ਤਾਰੇ ਕਮੈਂਟਾਂ ਗੱਲੇ ਤਾਰੇ ਗਿਆਨ ਨੇ ਗੱਲੇ ਮੈਂ ਅੱਗੇ ਵਧਣਾ ਆ ਸੋ ਸਾਰੀ ਬਰਾਦਰੀ ਨੇ ਗੱਲੇ ਲੈ ਕੇ ਚੱਲਣਾ ਆ jaguar ram ram sasikali